ਵੀ ਸਾਡਾ ਅਸੀਂ ਇੱਕ ਬਜਟ ਰੱਖਿਆ ਵੀ 5 ਕਰੋੜ ਰੁਪਈਆ 5 ਕਰੋੜ ਤੱਕ ਅਸੀਂ ਸੇਵਾ ਕਰਾਂਗੇ ਤੇ ਇਹ ਸੇਵਾ ਸਾਡੀ ਝੋਲੀ ਪਾਈ ਜਾਵੇ ਠੀਕ ਆ ਅ ਘਰ ਬਣਾ ਕੇ ਦੇਵਾਂਗੇ ਜਿਹਦੇ ਵਿੱਚ ਦੋ ਕਮਰੇ ਇੱਕ ਵਾਸ਼ਰੂਮ ਤੇ ਇੱਕ ਕਿਚਨ ਜਿਵੇਂ ਹਨਾ ਜਿਹੜੇ ਵੀ ਲੋੜਮੰਦ ਜਿਨ੍ਹਾਂ ਦੇ ਘਰ ਟੁੱਟੇ ਆ ਜਿਹੜੇ ਘਰੋਂ ਬੇਕਾਰ ਹੋਇਆ ਸੋ 5 ਕਰੋੜ ਦੀ ਸੇਵਾ ਤੇ ਅਸੀਂ ਵੀ ਮੈਂ ਆਪਦੇ ਵੱਲੋਂ ਕਰੂੰਗਾ ਆਪਦੇ ਭਰਾਵਾਂ ਨਾਲ ਰਲ ਕੇ ਤੇ ਇਹ ਜਿਹੜਾ ਹੁਣ ਮੋਰਚਾ ਫਤਿਹ ਆਪਣਾ ਇਹ ਫਤਿਹ ਜੋ ਭਰਾ ਨੇ ਕੀਤਾ ਬਹੁਤ ਮੰਨ ਲਓ ਮੈਂ ਕਹਿੰਨਾ ਵੀ ਧੰਨ ਭਾਗਿਆ ਵੀ ਪੰਜਾਬ 'ਚ ਐਸੇ ਸ਼ੇਰ ਨੇ ਐਸੇ ਬੰਦੇ ਨੇ ਜੋ ਜਿਹੜੇ ਲੋਕ ਹੋ ਸinger ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਸਾਰੇ ਸਿੰਗਰ ਆ ਰਹੇ ਆ ਜੀ ਸਾਰੇ ਸਿੰਗਰ ਪੰਜਾਬ ਨਹੀਂ ਬਣਾਏ ਆ ਸਾਰੇ ਸਿੰਗਰ ਆ ਰਹੇ ਆ ਬਾਕੀ ਅਸੀਂ ਮੈਂ ਆਉਣਾ ਪਹਿਲਾਂ ਵੀ ਚਾਹੁੰਦਾ ਸੀ ਚਾਰ ਪੰਜ ਦਿਨ ਪਹਿਲਾਂ ਵੀ ਹੋਣਾ ਪਰ ਉਦੋਂ ਅਸੀਂ 10 ਟਰਾਲੀਆਂ ਭੇਜੀਆਂ ਸੀ ਸਮਾਨ ਦੀਆਂ ਠੀਕ ਆ ਪਰ ਮੇਰੇ ਤੋਂ ਰਿਹਾ ਨਹੀਂ ਗਿਆ ਠੀਕ ਆ ਉਤੋਂ ਸੁਖੇ ਨੇ ਆਖਿਆ ਵੀ ਬਣਕੇਰਤ ਵੀਰ ਆਪਾਂ ਆ ਚੀਜ਼ ਸੋਚੀ ਆ ਮੈਂ ਕਿਹਾ ਸੋਚੀ ਆ ਤੇ ਆਪਾਂ ਚੱਲੀਏ ਫਿਰ ਆਪਾਂ ਉੱਥੇ ਜਾ ਕੇ ਅਨਾਉਂਸ ਕਰੀਏ ਉੱਥੇ ਜਾ ਕੇ ਮੈਸੇਜ ਦਈਏ ਸਾਰੇ ਵੀਰ ਭਰਾਵਾਂ ਨੂੰ ਹੜ ਦੇ ਵਿੱਚ ਜਿਨ੍ਹਾਂ ਦੇ ਵੀ ਟਰੈਕਟਰ ਸਾਧਨ ਖਰਾਬ ਹੋਣਗੇ ਸੀਜ ਹੋਣਗੇ ਉਹਨਾਂ ਨੂੰ ਵੀ ਭਰਾ ਹੁਣੀ ਫ੍ਰੀ ਰਿਪੇਅਰ ਕਰਨਗੇ ਤੇ ਸਮਾਨ ਮੈਂ ਹਫਤਾ ਪਹਿਲਾਂ ਹੀ 4 ਦਿਨ ਪਹਿਲਾਂ ਅਸੀਂ ਭੇਜਿਆ 10 ਟਰਾਲੀਆਂ ਅੱਜ ਵੀ ਅਸੀਂ ਕੱਪ ਕਿੰਨੀਆਂ ਲੈ ਕੇ ਆਏ ਸੱਤ ਅਸੀਂ ਹਾਂ ਸੱਤ ਟਰੱਕ ਲੈ ਕੇ ਆਏ ਆ ਜਿਹਦੇ ਵਿੱਚ ਸਮਾਨ ਸਾਰਾ ਰਾਸ਼ਨ ਵੀ ਆ ਮੈਡੀਕਲ ਦੀਆਂ ਸਾਰੀਆਂ ਸਹੂਲਤਾਂ ਠੀਕਾ ਸਾਰਾ ਕੁਝ ਹਨਾ ਮੰਦ ਭਾਗੀ ਮੈਂ ਕਹੂੰਗਾ ਬੜੀ ਚੀਜ਼ ਤੋਂ ਸਫਰ ਕੀਤਾ ਕਰ ਰਿਹਾ ਪੰਜਾਬ ਹਮੇਸ਼ਾ ਕੀਤਾ ਵੀ ਆ ਭਾਵੇਂ 1947 ਲਾ ਲਓ ਠੀਕਾ ਹਮੇਸ਼ਾ ਪੰਜਾਬ ਦਾ ਉਹ ਵੀ ਮੱਝ ਵਾਲਾ ਹਿੱਸਾ ਸੋ 150 ਦੇ ਲਾਗੇ ਪਿੰਡਾਂ 'ਚ ਪਾਣੀ ਆ ਚੁੱਕਿਆ ਤੇ ਇਹਦੇ ਵਿੱਚ ਪ੍ਰੀ ਟਰੈਕਟਰ ਤੋਂ ਪਹੁੰਚ ਮੈਂ ਜਪ੍ਰੀਤ ਪ੍ਰੀਤ ਵੀ ਆਪਣਾ ਡੀਲਰਸ਼ਿਪ ਪਹੁੰਚ ਆ ਸੋ ਪ੍ਰੀਤ ਟਰੈਕਟਰ ਦੇ ਇਹ ਡਾਇਰੈਕਟਰ ਨੇ ਮੇਰਾ ਭਰਾ ਸੁਖਾ ਸੋ ਪ੍ਰੀਤ ਟਰੈਕਟਰ ਨੇ ਇਹਨਾਂ ਨੇ ਬਹੁਤ ਬੜਾ ਮੈਂ ਕਹਿੰਨਾ ਵੀ ऐसे मौके ਦੇ ਉੱਤੇ ਇਹ ਇਹਨਾਂ ਦੀ ਡੀਲਰਸ਼ਿਪ ਨਾਲ ਖੜੀ ਆ ਕਿਸਾਨਾਂ ਦੇ ਪਾਣੀ ਦੇ ਆਉਣ ਕਰਕੇ ਕਿਉਂਕਿ ਜਦੋਂ ਪੰਜ-ਪੰਜ 10-10 ਫੁੱਟ ਪਾਣੀ ਆ ਜਾਊਗਾ ਟਰੈਕਟਰਾਂ ਦੇ ਇੰਜਨਾਂ 'ਚ ਪਾਣੀ ਜਾਊਗਾ ਤੇ ਟਰੈਕਟਰ ਇੰਜਨ ਸੀਜ਼ ਹੋਣਗੇ ਪੰਜਾਬ ਦੇ ਵਿੱਚ ਵੀ ਟਰੈਕਟਰ ਕਿਹੜੀ ਆ ਹਾਂਜੀ ਹਾਂਜੀ ਜਿੱਥੇ ਵੀ ਹੜ ਹਿੱਥੇ ਜਿੱਥੇ ਵੀ ਹੜ ਹਾਂ ਜਿੱਥੇ ਵੀ ਹੜ ਦਾ ਹਨਾ ਵੀ ਆਪਾਂ ਨੂੰ ਆਊਗਾ ਤੇ ਮਾਲੋ ਕੋਈ ਵੀ ਕੰਪਨੀ ਦਾ ਡਾਇਰੈਕਟਰ ਹੋਵੇ ਅਰਜਨ ਹੋਵੇ ਐਚ ਐਮਟੀ ਹੋਵੇ ਆ ਸਬਰਾਜ ਹੋਵੇ ਕੋਈ ਵੀ ਕੰਪਨੀ ਦਾ ਜਿਹੜਾ ਇੰਜਨ ਸੀਜ਼ ਹੋਊਗਾ ਸਾਡੇ ਵੱਲੋਂ ਮੇਰੇ ਭਰਾ ਮੁਪਲਾਂ ਦਾ ਮੈਂ ਬਹੁਤ ਸ਼ਲਾਂਗਾ ਯੋਗ ਆ ਬੜਾ ਬਹੁਤ ਸੋਨਾ ਕੰਮ ਕਰ ਰਹੇ ਨੇ ਵੀ ਉਹ ਸਾਰੇ ਜ਼ਿਮੀਦਾਰਾਂ ਦੇ ਟਰੈਕਟਰ ਫ੍ਰੀ 'ਚ ਰਿਪੇਅਰ ਕੀਤੇ ਜਾਣਗੇ ਫ੍ਰੀ 'ਚ ਠੀਕ ਕੀਤੇ ਜਾਣਗੇ ਅੱਜ ਪੰਜਾਬ ਹੀ ਪੰਜਾਬ ਦੇ ਨਾਲ ਖੜ ਗਿਆ ਸਿੱਧਾ ਪਰਵਾਰ ਜਿਹੜੇ ਆ ਜਹੜ ਦੀ ਮਾਰਕ ਚੱਲੋ ਮਾਣ ਨਹੀਂ ਫੜ ਗਿਆ ਨਾ ਭਾਜੀ ਮੈਂ ਦੱਸਾਂ ਮੇਰਾ ਮੇਰਾ ਬਰਥ ਸਾਡਾ ਪਸ਼ੋਕੜ ਅੰਮਰਸਰ ਦਾ ਤਰਨਤਾਰਨ ਦਾ ਪਰ ਮੇਰਾ ਮੇਰਾ ਬਰਥ ਹਰਿਆਣੇ 'ਚ ਹੋਇਆ ਤੇ ਅੱਜ ਮੈਂ ਜਦੋਂ ਇੱਕ ਆਰਟਿਸਟ ਬਣਿਆ ਇਹ ਪੰਜਾਬ ਦੇ ਲੋਕਾਂ ਨੇ ਹਰਿਆਣੇ ਦੇ ਲੋਕਾਂ ਨੇ ਇੰਨੀ ਮੁਹੱਬਤ ਕਰਕੇ ਸਾਨੂੰ ਆਰਟਿਸਟ ਬਣਾਇਆ ਇਨ ਸਾਡੀ ਸਾਡੀ ਮਿਹਨਤ ਨੂੰ ਚਾਰ ਚੰਨ ਲਾ ਕੇ ਸਾਨੂੰ ਸੁਪਰਸਟਾਰ ਬਣਾਇਆ ਸੋ ਸਾਡਾ ਆਰਟਿਸਟਾਂ ਦਾ ਫਰਜ਼ ਆ ਆਪਦੇ ਪੰਜਾਬ ਨਾਲ ਆਪਦੇ ਲੋਕਾਂ ਨਾਲ ਖੜੀ ਗਏ ਤੇ ਸੋ ਅਸੀਂ ਇੱਥੇ ਪਹੁੰਚੇ ਆ ਤੇ ਮੈਂ ਆਪਦੇ ਵੱਲੋਂ ਮੇ ਇਹ ਤਾਂ ਹੋ ਗਿਆ ਮੈਂ ਆਪਾ ਸੁੱਖੇ ਵੱਲੋਂ ਦੱਸਦਾ ਵੀ ਸੁੱਖੇ ਹੋਣੀ ਆ ਚੀਜ਼ ਕਰ ਰਹੇ ਨੇ ਵੀ ਜਿੰਨਾ ਜਿਹੜੇ ਟਰੈਕਟਰ ਸੀਜ਼ ਹੋਣਗੇ ਉਹਨਾਂ ਨੂੰ ਠੀਕ ਕਰਨਗੇ ਫ੍ਰੀ ਸੇਵਾ ਆ ਠੀਕ ਹੈ ਜੋ ਵੀ ਹੜ ਇਹਦੇ ਵਿੱਚ ਪਾਣੀ ਦੇ ਵਿੱਚ ਟਰੈਕਟਰ ਆਉਣਗੇ ਤੇ ਮੈਂ ਆਪਦੇ ਵੱਲੋਂ ਮੈਂ ਆ ਅਸੀਂ ਹੁਣ ਰਸਤੇ ਦੇ ਵਿੱਚ ਹੀ ਸਾਰੇ ਯਾਰਾਂ ਦੋਸਤਾਂ ਨੇ ਠੀਕ ਆ ਆਪਣਾ ਸਿਮਰਨ ਹੁੰਦਲ ਤੇ ਆਪਣੇ ਰੂਪੇ ਹੋਣੀ ਸਾਰੇ ਰੂਪਾ ਸੁਹਾਣਾ ਅਸੀਂ ਜਿੰਨੇ ਰੂਪਾ ਸੁਹਾਣਾ ਸਿਮਰਨ ਹੁੰਦਲ ਮੈਂ ਅਸੀਂ ਆਈ ਫੋਨ ਤੇ ਗੱਲ ਕਰਕੇ ਇੱਕ ਦੂਜੇ ਨਾਲ ਵੀ ਜਿਹੜੇ ਵੀ ਵੀ ਸਾਡਾ ਅਸੀਂ ਇੱਕ ਬਜਟ ਰੱਖਿਆ ਵੀ 5 ਕਰੋੜ ਰੁਪਇਆ 5 ਕਰੋੜ ਤੱਕ ਅਸੀਂ ਸੇਵਾ ਕਰਾਂਗੇ ਤੇ ਇਹ ਸੇਵਾ ਸਾਡੀ ਝੋਲੀ ਪਾਈ ਜਾਵੇ ਠੀਕ ਆ ਏ ਘਰ ਬਣਾ ਕੇ ਦੇਵਾਂਗੇ ਜਿਹਦੇ ਵਿੱਚ ਦੋ ਕਮਰੇ ਇੱਕ ਵਾਸ਼ਰੂਮ ਤੇ ਇੱਕ ਕਿਚਨ ਜਿਵੇਂ ਹਨਾ ਜਿਹੜੇ ਵੀ ਲੋੜਮੰਦ ਜਿਨ੍ਹਾਂ ਦੇ ਘਰ ਟੁੱਟੇ ਆ ਜਿਹੜੇ ਘਰੋਂ ਬੇਕਾਰ ਹੋਇਆ ਸੋ 5 ਕਰੋੜ ਦੀ ਸੇਵਾ ਤੇ ਅਸੀਂ ਵੀ ਮੈਂ ਆਪਦੇ ਵੱਲੋਂ ਕਰੂੰਗਾ ਆਪਦੇ ਭਰਾਵਾਂ ਨਾਲ ਰਲ ਕੇ ਤੇ ਇਹ ਜਿਹੜਾ ਹੁਣ ਮੋਰਚਾ ਫਤਿਹ ਆਪਣਾ ਇਹ ਫਤਿਹ ਜੋ ਭਰਾ ਨੇ ਕੀਤਾ ਬਹੁਤ ਮੰਨ ਲਓ ਮੈਂ ਕਹਿੰਨਾ ਵੀ ਤਨ ਭਾ ਗਿਆ ਵੀ ਪੰਜਾਬ ਚ ਐਸੇ ਸ਼ੇਰ ਨੇ ਐਸੇ ਬੰਦੇ ਨੇ ਜੋ ਹੋਰ ਕਿੰਨਾ ਜਿਹੜੇ ਲੋਕ ਹੋਰ ਸਿੰਗਰ ਨੇ ਉਨ੍ਹਾਂ ਨੂੰ ਕੀ ਅਪੀਲ ਕਰਨਾ ਚਾਹਤੇ ਸਾਰੇ ਸਿੰਗਰ ਆ ਰਹੇ ਆ ਜੀ ਸਾਰੇ ਸਿੰਗਰ ਪੰਜਾਬ ਨਹੀਂ ਬਣਾਏ ਆ ਸਾਰੇ ਸਿੰਗਰ ਆ ਰਹੇ ਆ ਬਾਕੀ ਅਸੀਂ ਮੈਂ ਆਉਣਾ ਪਹਿਲਾਂ ਵੀ ਚਾਹੁੰਦਾ ਸੀ ਚਾਰ ਪੰਜ ਦਿਨ ਪਹਿਲਾਂ ਵੀ ਆਉਣਾ ਪਰ ਉਦੋਂ ਅਸੀਂ 10 ਟਰਾਲੀਆਂ ਭੇਜੀਆਂ ਸੀ ਸਮਾਨ ਦੀਆਂ ਠੀਕ ਆ ਪਰ ਮੇਰੇ ਤੋਂ ਰਿਹਾ ਨਹੀਂ ਗਿਆ ਠੀਕ ਆ ਉਤੋਂ ਸੁਖ ਨੇ ਆਖਿਆ ਵੀ ਬਣਕਿਰਤ ਵੀਰ ਆਪਾਂ ਆ ਚੀਜ਼ ਸੋਚੀ ਆ ਮੈਂ ਕਿਹਾ ਸੋਚੀਆ ਤੇ ਆਪਾਂ ਚੱਲੀਏ ਫਿਰ ਆਪਾਂ ਉੱਥੇ ਜਾ ਕੇ ਅਨਾਉਂਸ ਕਰੀਏ ਉੱਥੇ ਜਾ ਕੇ ਮੈਸੇਜ ਦਈਏ ਸਾਰੇ ਵੀਰ ਭਰਾਵਾਂ ਨੂੰ ਹੜ ਦੇ ਵਿੱਚ ਜਿਨ੍ਹਾਂ ਦੇ ਵੀ ਟਰੈਕਟਰ ਸਾਧਨ ਖਰਾਬ ਹੋਣਗੇ ਸੀਜ਼ ਹੋਣਗੇ ਉਹਨਾਂ ਨੂੰ ਵੀ ਭਰਾ ਹੁਣੀ ਫ੍ਰੀ ਰਿਪੇਅਰ ਕਰਨਗੇ ਤੇ ਸਮਾਨ ਮੈਂ ਹਫ਼ਤਾ ਪਹਿਲਾਂ ਹੀ 4 ਦਿਨ ਪਹਿਲਾਂ ਅਸੀਂ ਭੇਜਿਆ 10 ਟਰਾਲੀਆਂ ਅੱਜ ਵੀ ਅਸੀਂ ਆਪ ਕੰਨੀਆਂ ਲੈ ਕੇ ਆ ਸੱਤ ਸੱਤ ਅਸੀਂ हां 7-8 ਲੱਖ ਲੈ ਕੇ ਆਏ ਆ ਜਿਹਦੇ ਵਿੱਚ ਸਮਾਨ ਸਾਰਾ ਰਾਸ਼ਨ ਵੀ ਆ ਮੈਡੀਕਲ ਦੀਆਂ ਸਾਰੀਆਂ ਸਹੂਲਤਾਂ ਠੀਕ ਹੈ ਸਾਰਾ ਕੁਝ ਹਨਾ ਫਰੂਟਸ ਲੈ ਕੇ ਆਏ ਆ ਤੇ ਸਾਰਾ ਕੁਝ ਉਹ ਵੀ ਸੇਵਾ ਦਾ ਲਿਆ ਦੋ ਨਾ ਕਿ ਜਿੱਥੇ ਜਰੂਰਤ ਹੈਗੀ ਹੈ ਜੀ ਉਥੇ ਦਿਓ ਪਰ ਜ਼ਿਆਦਾਤਰ ਨਹੀਂ ਨਹੀਂ ਰਲਕੇ ਹੀ ਸਾਰੇ ਆ ਹੁਣ ਆ ਹੁਣ ਆਪਣੇ ਖਾਲਸਾ ਹੈਡ ਵਾਲੇ ਨਾਲ ਆ ਤੇ ਬਾਕੀ ਮਾਝਾ ਫਾਊਂਡੇਸ਼ਨ ਵਾਲੇ ਵੀ ਨਾਲ ਭਰਾ ਤੋਰੇ ਆ ਠੀਕ ਹੈ ਬਹੁਤ ਮਿਹਨਤ ਕਰ ਰਹੇ ਆ ਤੇ ਪੰਜਾਬ ਆਪੇ ਹੀ ਨਿਕਲ ਜਾਂਦਾ ਹੁੰਦਾ ਪੰਜਾਬ ਉਹ ਪੋਤਾ ਵੀ ਜਿੰਨੇ ਆਪਦੀ ਹਿੱਕ ਤੇ ਬਹੁਤ ਕੁਝ ਜਰਿਆ ਠੀਕ ਆ ਤੇ ਸਪੈਸ਼ਲ ਤੇ ਐਨ ਜੀਓ ਤੋਂ ਵੀ ਤਾਂ ਆਪਣੇ ਮੈਡਮ ਆਏ ਨੇ ਸੋ ਅਸੀਂ ਇਹਨਾਂ ਨੂੰ ਵੀ ਸਪੋਰਟ ਕਰ ਰਹੇ ਆ ਠੀਕ ਆ ਤੇ ਮੈਂ ਇੱਕੋ ਦੋਵੇਂ ਹੱਥ ਜੋੜ ਕੇ ਕਹਿੰਦਾ ਵੱਧ ਚੜ ਕੇ ਸਾਰੇ ਆਰਟਿਸਟ ਸਾਰੇ ਬਿਜ਼ਨਸਮੈਨ ਤੇ ਮੈਂ ਹੁਣ ਆਪਦੇ ਰਾਹ ਚ ਆਉਂਦੇ ਆਉਂਦੇ ਐਨ ਆਰ ਆਈ ਉਥੇ ਬੈਂਕੂਵਰ ਰਾਤ ਹੋ ਗਈ ਸੀ ਮੈਂ ਉਹਨਾਂ ਨੂੰ ਵੀ ਕਹਿ ਰਿਹਾ ਕੋਈ 10-20 ਕਰੋੜ ਦੀ ਉਹ ਵੀ ਸੇਵਾ ਕਰਨ ਤੇ ਉਹਨਾਂ ਨੂੰ ਵੀ ਮੈਂ ਕਹਿ ਰਿਹਾ ਵੀ ਤੁਸੀਂ ਇੰਡੀਆ ਆਓ ਆਪਾਂ ਰਲ ਮਿਲ ਕੇ ਠੀਕ ਆ ਵੀ ਜਿੰਨਾ ਜੋ ਕਰ ਸਕਦੇ ਆ ਉਹ ਰਲ ਮਿਲ ਕੇ ਕਰੀਏ ਆਪ ਹੀ ਤੁਸੀਂ ਦਰੌਣ ਲੇਪ ਦੇ ਜਾ ਰਹੇ ਹੋ ਹਾਂਜੀ ਹਾਂਜੀ ਪਾਜੀ ਹੁਣ ਅਸੀਂ ਡੇਹਰਾਵਾ ਬਣਾਣ ਚੱਲੇ ਆ ਪਹਿਲਾਂ ਆਪਣੀ ਪ੍ਰੀਤ ਦੀ ਡੀਲਰਸ਼ਿਪ ਆ ਇੱਥੇ ਅਸੀਂ ਧਾਰੀ ਅਧਾਰੀ ਵਾਲਾ ਅਸੀਂ ਇੱਥੇ ਪਹਿਲਾਂ ਅਨਾਉਂਸ ਕਰਕੇ ਠੀਕ ਆ ਤੇ ਸਾਰਿਆਂ ਤੱਕ ਮੈਸੇਜ ਪਹੁੰਚੇ ਸਾਰੇ ਜਿਮੀਦਾਰਾਂ ਤੱਕ ਸਾਰੇ ਕਿਸਾਨ ਭਰਾਵਾਂ ਤੱਕ ਵੀ ਜਿਨ੍ਹਾਂ ਦਾ ਵੀ ਟਰੈਕਟਰ ਖਰਾਬ ਹੋਵੇ ਫ੍ਰੀ 'ਚ ਠੀਕ ਕੀਤਾ ਜਾਊਗਾ ਤੇ ਅਸੀਂ ਪੰਜਾਬ ਦੇ ਨਾਲ ਆ ਠੀਕ ਆ ਬਾਬਾ ਚੜ੍ਹਦੀ ਕਲਾ ਕਰੂਗਾ ਕੋਈ ਨਹੀਂ ਵਕਤ ਬੰਦੇ ਤੇ ਹੀ ਆਉਂਦਾ ਠੀਕ ਆ ਤੇ ਇਹਨੂੰ ਨਜੇਠਾਂਗੇ ਸਾਰੇ ਤਗੜੇ ਹੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਵੀ ਸਾਡਾ ਅਸੀਂ ਇੱਕ ਬਜਟ ਰੱਖਿਆ ਵੀ 5 ਕਰੋੜ ਰੁਪਇਆ 5 ਕਰੋੜ ਤੱਕ ਅਸੀਂ ਸੇਵਾ ਕਰਾਂਗੇ ਤੇ ਇਹ ਸੇਵਾ ਸਾਡੀ ਝੋਲੀ ਪਾਈ ਜਾਵੇ ਈਗਾ ਘਰ ਬਣਾ ਕੇ ਦਵਾਂਗੇ ਜਿਹਦੇ ਵਿੱਚ ਦੋ ਕਮਰੇ ਇੱਕ ਵਾਸ਼ਰੂਮ ਤੇ ਇੱਕ ਕਿਚਨ ਜਿਵੇਂ ਹਨਾ ਜਿਹੜੇ ਵੀ ਲੋੜਮੰਦ ਜਿਨ੍ਹਾਂ ਦੇ ਘਰ ਟੁੱਟੇ ਆ ਜਿਹੜੇ ਘਰੋਂ ਬੇਕਾਰ ਹੋਇਆ ਸੋ 5 ਕਰੋੜ ਦੀ ਸੇਵਾ ਤੇ ਅਸੀਂ ਵੀ ਮੈਂ ਆਪਦੇ ਲੋ ਕਰੂੰਗਾ ਆਪਦੇ ਭਰਾਵਾਂ ਨਾਲ ਰਲ ਕੇ ਤੇ ਇਹ ਜਿਹੜਾ ਹੁਣ ਮੋਰਚਾ ਫਤਿਹ ਆਪਣਾ ਇਹ ਫਤਿਹ ਜੋ ਭਰਾ ਨੇ ਕੀਤਾ ਬਹੁਤ ਮੰਨ ਲਓ ਮੈਂ ਕਹਿੰਦਾ ਵੀ ਧੰਨ ਭਾਗਿਆ ਵੀ ਪੰਜਾਬ 'ਚ ਐਸੀ ਸ਼ੇਰ ਨੇ ਐਸੇ ਬੰਦੇ ਨੇ ਜੋ ਸਾਰੇ ਸਿੰਗਰ ਨੇ ਪੁਨਰ ਕੀ ਬਿਲਣਾ ਸਾਰੇ ਸਿੰਗਰ ਆ ਰਹੇ ਆ ਜੀ ਸਾਰੇ ਸਿੰਗਰ ਪੰਜਾਬ ਨਹੀਂ ਬਣਾਇਆ ਸਾਰੇ ਸਿੰਗਰ ਆ ਰਹੇ ਆ ਬਾਕੀ ਅਸੀਂ ਮੈਂ ਆਉਣਾ ਪਹਿਲਾਂ ਵੀ ਚਾਹੁੰਦਾ ਸੀ ਚਾਰ ਪੰਜ ਦਿਨ ਪਹਿਲਾਂ ਵੀ ਆਉਣਾ ਪਰ ਉਦੋਂ ਅਸੀਂ 10 ਟਰਾਲੀਆਂ ਭੇਜੀਆਂ ਸੀ ਸਮਾਨ ਦੀਆਂ ਠੀਕ ਆ ਪਰ ਮੇਰੇ ਕੋ ਰਿਹਾ ਨਹੀਂ ਗਿਆ ਠੀਕ ਆ ਉਦੋਂ ਸੁਖਦੇ ਨੇ ਆਖਿਆ ਵੀ ਬਣ ਕੇ ਅਤਰਵੀਰ ਆਪਾਂ ਆ ਚੀਜ਼ ਸੋਚੀ ਆ ਮੈਂ ਕਿਹਾ ਸੋਚੀਆ ਤੇ ਆਪਾਂ ਚੱਲੀਏ ਫਿਰ ਆਪਾਂ ਉੱਥੇ ਜਾ ਕੇ ਅਨਾਉਂਸ ਕਰੀਏ ਉੱਥੇ ਜਾ ਕੇ ਮੈਸੇਜ ਦਈਏ ਸਾਰੇ ਵੀਰ ਭਰਾਵਾਂ ਨੂੰ ਹੜ ਦੇ ਵਿੱਚ ਜਿਨ੍ਹਾਂ ਦੇ ਵੀ ਟਰੈਕਟਰ ਸਾਧਨ ਖਰਾਬ ਹੋਣਗੇ ਸੀਜ ਹੋਣਗੇ ਉਹਨਾਂ ਨੂੰ ਵੀ ਭਰਾ ਹੁਣੀ ਫ੍ਰੀ ਰਿਪੇਅ ਤੇ ਸਮਾਨ ਮੈਂ ਹਫਤਾ ਪਹਿਲਾਂ ਹੀ ਚਾਰ ਦਿਨ ਪਹਿਲਾਂ ਅਸੀਂ ਭੇਜਿਆ 10 ਟਰਾਲੀਆਂ ਅੱਜ ਵੀ ਅਸੀਂ ਆਪਾਂ ਕਿੰਨੀਆਂ ਲੈ ਕੇ ਆਏ ਸੱਤ ਸੱਤ ਅਸੀਂ ਸੱਤ ਟਰੱਕ ਲੈ ਕੇ ਆਏ ਆ ਜਿਹਦੇ ਵਿੱਚ ਸਮਾਨ ਸਾਰਾ ਰਾਸ਼ਨ ਵੀ ਆ ਮੈਡੀਕਲ ਦੀਆਂ ਸਾਰੀਆਂ ਸਹੂਲਤਾਂ ਠੀਕ ਆ ਸਾਰਾ ਕੁਝ ਹਨਾ ਮੰਦ ਭਾਗੀ ਮੈਂ ਕਹੂੰਗਾ ਬੜੀ ਚੀਜ਼ ਤੋਂ ਸਫਰ ਕੀਤਾ ਕਰ ਰਿਹਾ ਹੈ ਪੰਜਾਬ ਹਮੇਸ਼ਾ ਕੀਤਾ ਵੀ ਆ ਭਾਵੇਂ 1947 ਲਾ ਲਓ ਠੀਕ ਆ ਹਮੇਸ਼ਾ ਪੰਜਾਬ ਦਾ ਉਹ ਵੀ ਮਾਝ ਜਿਹੜਾ ਹਿੱਸਾ ਤੋਂ 150 ਦੇ ਲਾਗੇ ਪਿੰਡਾਂ 'ਚ ਪਾਣੀ ਆ ਚੁੱਕਿਆ ਤੇ ਇਦੇ ਵਿੱਚ ਪ੍ਰੀ ਟਰੈਕਟਰ ਤੋਂ ਮੈਂ ਅੱਜ ਪ੍ਰੀ ਪ੍ਰੀਤ ਵੀ ਆਪਣਾ ਡੀਲਰਸ਼ਿਪ 'ਚ ਆਇਆ। ਸੋ ਪ੍ਰੀਤ ਟਰੈਕਟਰ ਦੇ ਇਹ ਡਾਇਰੈਕਟਰ ਨੇ ਮੇਰਾ ਭਰਾ ਸੁਖਾ। ਸੋ ਪ੍ਰੀਤ ਟਰੈਕਟਰ ਨੇ ਇਹਨਾਂ ਨੇ ਬਹੁਤ ਬੜਾ ਮੈਂ ਕਹਿੰਨਾ ਵੀ ਐਸੇ ਮੌਕੇ ਦੇ ਉੱਤੇ ਇਹ ਇਹਨਾਂ ਦੀ ਡੀਲਰਸ਼ਿਪ ਨਾਲ ਖੜੀਆ ਕਿਸਾਨਾਂ ਦੇ ਪਾਣੀ ਦੇ ਔਨ ਕਰਕੇ ਕਿਉਂਕਿ ਜਦੋਂ 5-5 10-10 ਫੁੱਟ ਪਾਣੀ ਆ ਜਾਊਗਾ ਟਰੈਕਟਰਾਂ ਦੇ ਇੰਜਣਾਂ 'ਚ ਪਾਣੀ ਜਾਊਗਾ ਤੇ ਟਰੈਕਟਰ ਇੰਜਣ ਸੀਜ਼ ਹੋਣਗੇ। ਹਾਂਜੀ ਹਾਂਜੀ ਜਿੱਥੇ ਵੀ ਹੜ ਜਿੱਥੇ ਜਿੱਥੇ ਵੀ ਹੜ ਹਾਂ ਜਿੱਥੇ ਵੀ ਹੜਦਾ ਹਨ ਵੀ ਆਪਾਂ ਨੂੰ ਆਊਗਾ ਤੇ ਮੰਨ ਲਓ ਕੋਈ ਵੀ ਕੰਪਨੀ ਦਾ ਡਾਇਰੈਕਟਰ ਹੋਵੇ ਅਰਜਨ ਹੋਵੇ ਐਚ ਐਮਟੀ ਹੋਵੇ ਸਵਰਾਜ ਹੋਵੇ ਕੋਈ ਵੀ ਕੰਪਨੀ ਦਾ ਜਿਹੜਾ ਇੰਜਨ ਸੀਜ਼ ਹੋਊਗਾ ਸਾਡੇ ਵੱਲੋਂ ਮੇਰੇ ਭਰਾ ਨੂੰ ਪਹਿਲਾਂ ਤਾਂ ਮੈਂ ਬਹੁਤ ਸ਼ਲਾਂਗਾ ਯੋਗ ਆ ਬੜਾ ਬਹੁਤ ਸੋਨਾ ਕੰਮ ਕਰ ਰਹੇ ਨੇ ਵੀ ਉਹ ਸਾਰੇ ਜ਼ਿਮੀਦਾਰਾਂ ਦੇ ਟਰੈਕਟਰ ਫ੍ਰੀ 'ਚ ਰਿਪੇਅਰ ਕੀਤੇ ਜਾਣਗੇ ਫ੍ਰੀ 'ਚ ਠੀਕ ਕੀਤੇ ਜਾਣਗੇ ਪੰਜਾਬੀ ਪੰਜਾਬ ਦੇ ਨਾਲ ਖੜ ਗਿਆ ਪੂਰਾ ਸਦਾ ਪਰਵਾਹ ਜਿਹੜੇ ਆ ਘਰ ਦੀ ਮਾਰ ਦੀ ਚੱਲ ਵਾਦ ਤੇ ਫੜ ਗਿਆ ਭਾਜੀ ਮੈਂ ਦੱਸਾਂ ਮੇਰਾ ਮੇਰਾ ਬਰਥ ਸਾਡਾ ਪਸ਼ੋਕੜ ਅੰਮ੍ਰਿਤਸਰ ਦਾ ਤਰਨਤਾਰਨ ਦਾ ਪਰ ਮੇਰਾ ਮੇਰਾ ਬਰਥ ਹਰਿਆਣੇ ਚ ਹੋਇਆ ਤੇ ਅੱਜ ਮੈਂ ਜਦੋਂ ਇੱਕ ਆਰਟਿਸਟ ਬਣਿਆ ਇਹ ਪੰਜਾਬ ਦੇ ਲੋਕਾਂ ਨੇ ਹਰਿਆਣੇ ਦੇ ਲੋਕਾਂ ਨੇ ਇੰਨੀ ਮੁਹੱਬਤ ਕਰਕੇ ਸਾਨੂੰ ਆਰਟਿਸਟ ਬਣਾਇਆ ਸਾਡੀ ਸਾਡੀ ਮਿਹਨਤ ਨੂੰ ਚਾਰ ਚੰਨ ਲਾ ਕੇ ਸਾਨੂੰ ਸੁਪਰਸਟਾਰ ਬਣਾਇਆ ਸੋ ਸਾਡਾ ਆਰਟਿਸਟਾਂ ਦਾ ਫਰਜ ਆ ਆਪਦੇ ਪੰਜਾਬ ਨਾਲ ਆਪਦੇ ਲੋਕਾਂ ਨਾਲ ਖੜੀਏ ਤੇ ਸੋ ਅਸੀਂ ਇੱਥੇ ਪਹੁੰਚੇ ਆਂ ਤੇ ਮੈਂ ਆਪਦੇ ਵੱਲੋਂ ਇਹ ਤਾਂ ਹੋ ਗਿਆ ਮੈਂ ਆਪਾਂ ਸੁੱਖੇ ਵੱਲੋਂ ਦੱਸਦਾ ਵੀ ਸੁੱਖੇ ਹੁਣੀ ਆ ਚੀਜ਼ ਕਰ ਰਹੇ ਨੇ ਵੀ ਜਿੰਨਾ ਜਿਹੜੇ ਟਰੈਕਟਰ ਸੀਜ਼ ਹੋਣਗੇ ਉਹਨਾਂ ਨੂੰ ਠੀਕ ਕਰਨਗੇ ਫ੍ਰੀ ਸੇਵਾ ਆ ਠੀਕ ਆ ਜੋ ਵੀ ਹੜ ਇਹਦੇ ਵਿੱਚ ਪਾਣੀ ਦੇ ਵਿੱਚ ਟਰੈਕਟਰ ਆਉਣਗੇ ਤੇ ਮੈਂ ਆਪਦੇ ਵੱਲੋਂ ਮੈਂ ਆ ਅਸੀਂ ਹੁਣ ਰਸਤੇ ਦੇ ਵਿੱਚ ਹੀ ਸਾਰੇ ਯਾਰਾਂ ਦੋਸਤਾਂ ਨੇ ਠੀਕ ਆ ਆਪਣਾ ਸਿਮਰਨ ਹੁੰਦਲ ਤੇ ਆਪਣੇ ਰੂਪੇ ਹੁਣੀ ਸਾਰੇ ਰੂਪਾ ਸੁਹਾਣਾ ਅਸੀਂ ਜਿੰਨੇ ਰੂਪਾ ਸੁਹਾਣਾ ਸਿਮਰਨ ਹੁੰਦਲ ਮੈਂ ਅਸੀਂ ਆਈ ਫੋਨ ਤੇ ਗੱਲ ਕਰਕੇ ਇੱਕ ਦੂਜੇ ਨਾਲ ਵੀ ਜਿਹੜੇ ਵੀ ਵੀ ਸਾਡਾ ਅਸੀਂ ਇੱਕ ਬਜਟ ਰੱਖਿਆ ਵੀ 5 ਕਰੋੜ ਰੁਪਇਆ 5 ਕਰੋੜ ਤੱਕ ਅਸੀਂ ਸੇਵਾ ਕਰਾਂਗੇ ਤੇ ਇਹ ਸੇਵਾ ਸਾਡੀ ਝੋਲੀ ਪਾਈ ਜਾਵੇ ਠੀਕ ਆ ਘਰ ਬਣਾ ਕੇ ਦਵਾਂਗੇ ਜਿਹਦੇ ਵਿੱਚ ਦੋ ਕਮਰੇ ਇੱਕ ਵਾਸ਼ਰੂਮ ਤੇ ਇੱਕ ਕਿਚਨ ਜਿਵੇਂ ਹਨਾ ਜਿਹੜੇ ਵੀ ਲੋੜਮੰਦ ਜਿਨ੍ਹਾਂ ਦੇ ਘਰ ਟੁੱਟੇ ਆ ਜਿਹੜੇ ਘਰੋਂ ਬੇਕਾਰ ਹੋਇਆ ਸੋ 5 ਕਰੋੜ ਦੀ ਸੇਵਾ ਤੇ ਅਸੀਂ ਵੀ ਮੈਂ ਆਪਦੇ ਲੋ ਕਰੂੰਗਾ ਆਪਦੇ ਭਰਾਵਾਂ ਨਾਲ ਰਲ ਕੇ ਤੇ ਇਹ ਜਿਹੜਾ ਹੁਣ ਮੋਰਚਾ ਫਤਿਹ ਆਪਣਾ ਇਹ ਫਤਿਹ ਜੋ ਭਰਾ ਨੇ ਕੀਤਾ ਬਹੁਤ ਮੰਨ ਲਓ ਮੈਂ ਕਹਿੰਦਾ ਵੀ ਤਨ ਪਾ ਗਿਆ ਵੀ ਪੰਜਾਬ ਚ ਐਸੀ ਸ਼ੇਰ ਨੇ ਐਸੇ ਬੰਦੇ ਨੇ ਜੋ ਜਿਹੜੇ ਹੋਰ ਸਿੰਗਰ ਨੇ ਇਹ ਕਨਾਲ ਕੀ ਅਪੀਲ ਕਰਨਾ ਚਾਹੀਦਾ ਸਾਰੇ ਸਿੰਗਰ ਆ ਰਹੇ ਆ ਜੀ ਸਾਰੇ ਸਿੰਗਰ ਪੰਜਾਬ ਨਹੀਂ ਬਣਾਇਆ ਸਾਰੇ ਸਿੰਗਰ ਆ ਰਹੇ ਆ ਬਾਕੀ ਅਸੀਂ ਮੈਂ ਆਉਣਾ ਪਹਿਲਾਂ ਵੀ ਚਾਹੁੰਦਾ ਸੀ ਚਾਰ ਪੰਜ ਦਿਨ ਪਹਿਲਾਂ ਵੀ ਆਉਣਾ ਪਰ ਉਦੋਂ ਅਸੀਂ 10 ਟਰਾਲੀਆਂ ਭੇਜਦੀਆਂ ਸੀ ਸਮਾਨ ਦੀਆਂ ਠੀਕ ਆ ਪਰ ਮੇਰੇ ਤੋਂ ਰਿਹਾ ਨਹੀਂ ਗਿਆ ਠੀਕ ਆ ਉੱਥੋਂ ਸੁੱਖੇ ਨੇ ਆਖਿਆ ਵੀ ਬਣ ਕਿਰਤ ਵੀਰ ਆਪਾਂ ਆ ਚੀਜ਼ ਸੋਚੀ ਆ ਮੈਂ ਕਿਹਾ ਸੋਚੀ ਆ ਤੇ ਆਪਾਂ ਚੱਲੀਏ ਫਿਰ ਆਪਾਂ ਉੱਥੇ ਜਾ ਕੇ ਅਨਾਉਂਸ ਕਰੀਏ ਉੱਥੇ ਜਾ ਕੇ ਮੈਸੇਜ ਦੇਈਏ ਸਾਰੇ ਵੀਰ ਭਰਾਵਾਂ ਨੂੰ ਹੜ ਦੇ ਵਿੱਚ ਜਿਨ੍ਹਾਂ ਦੇ ਵੀ ਟਰੈਕਟਰ ਸਾਧਨ ਖਰਾਬ ਹੋਣਗੇ ਸੀਜ ਹੋਣਗੇ ਉਹਨਾਂ ਨੂੰ ਵੀ ਭਰਾ ਹੁਣੀ ਫ੍ਰੀ ਰਿਪੇਅਰ ਕਰਨਗੇ ਤੇ ਸਮਾਨ ਮੈਂ ਹਫਤਾ ਪਹਿਲਾਂ ਹੀ 4 ਦਿਨ ਪਹਿਲਾਂ ਅਸੀਂ ਭੇਜਿਆ 10 ਟਰਾਲੀਆਂ ਅੱਜ ਵੀ ਅਸੀਂ ਆਪਾਂ ਕਿੰਨੀਆਂ ਲੈ ਕੇ ਆਏ ਸੱਤ ਸੱਤ ਅਸੀਂ ਸੱਤ ਟਰੱਕ ਲੈ ਕੇ ਆਏ ਆ ਜਿਹਦੇ ਵਿੱਚ ਸਮਾਨ ਸਾਰਾ ਰਾਸ਼ਨ ਵੀ ਆ ਮੈਡੀਕਲ ਦੀਆਂ ਸਾਰੀਆਂ ਸਹੂਲਤਾਂ ਠੀਕ ਹੈ ਸਾਰਾ ਕੁਝ ਹਨਾ ਫਰੂਟਸ ਲੈ ਕੇ ਆਏ ਆ ਤੇ ਸਾਰਾ ਕੁਝ ਉਹ ਵੀ ਸੇਵਾ ਯਾਦ ਨਾ ਕਿ ਜਿੱਥੇ ਜ਼ਰੂਰਤ ਹੈਗੀ ਹੈ ਜੀ ਉਥੇ ਦਿਓ ਪਰ ਜ਼ਿਆਦਾ ਸਰਪੰਨ ਨਹੀਂ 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 ਰਲਕੇ ਹੀ ਸਾਰੇ ਆ ਹੁਣ ਆ ਹੁਣ ਆਪਣੇ ਖਾਲਸਾਡ ਵਾਲੇ ਨਾਲ ਆ ਤੇ ਬਾਕੀ ਮਾਝਾ ਫਾਊਂਡੇਸ਼ਨ ਵਾਲੇ ਵੀ ਨਾਲ ਭਰਾ ਤੁਰੇ ਆ ਠੀਕ ਆ ਬਹੁਤ ਮਿਹਨਤ ਕਰ ਰਿਹਾ ਤੇ ਪੰਜਾਬ ਆਪੇ ਹੀ ਨਿਕਲ ਜਾਂਦਾ ਹੁੰਦਾ ਹੈ ਪੰਜਾਬ ਉਹ ਪੋਤਾ ਵੀ ਜਿਨ੍ਹਾਂ ਨੇ ਆਪਦੀ ਹਿੱਕ ਤੇ ਬਹੁਤ ਕੁਝ ਜਰਿਆ ਠੀਕ ਆ ਤੇ ਸਪੈਸ਼ਲ ਤੇ ਐਨ ਜੀਓ ਤੋਂ ਵੀ ਆਪਣੇ ਮੈਡਮ ਆਏ ਨੇ ਸੋ ਅਸੀਂ ਇਹਨਾਂ ਨੂੰ ਵੀ ਸਪੋਰਟ ਕਰ ਰਹੇ ਆ ਠੀਕ ਆ ਤੇ ਮੈਂ ਇੱਕੋ ਦੋਵੇਂ ਹੱਥ ਜੋੜ ਕੇ ਕਹਿੰਦਾ ਵੱਧ ਚੜ ਕੇ ਸਾਰੇ ਆਰਟਿਸਟ ਸਾਰੇ ਬਿਜ਼ਨਸਮੈਨ ਤੇ ਮੈਂ ਹੁਣ ਆਪਦੇ ਰਾਹ ਚ ਆਉਂਦੇ ਆਉਂਦੇ ਐਨ ਆਰ ਆਈ ਉੱਥੇ ਵੈਨਕੂਵਰ ਰਾਤ ਹੋ ਗਈ ਸੀ ਮੈਂ ਉਹਨਾਂ ਨੂੰ ਵੀ ਕਹਿ ਰਿਹਾ ਕੋਈ 10 ਵੀ ਕਰੋੜ ਦੀ ਉਹ ਵੀ ਸੇਵਾ ਕਰਨ ਤੇ ਉਹਨਾਂ ਨੂੰ ਵੀ ਮੈਂ ਕਹਿ ਰਿਹਾ ਵੀ ਤੁਸੀਂ ਇੰਡੀਆ ਆਓ ਆਪਾਂ ਰਲ ਮਿਲ ਕੇ ਠੀਕ ਆ ਵੀ ਜਿੰਨਾ ਜੋ ਕਰ ਸਕਦੇ ਆ ਉਹ ਰਲ ਮਿਲ ਕੇ ਕਰੀਏ ਹਾਂ ਜੀ ਆਪਾਂ ਆਪ ਹੀ ਤੁਸੀਂ ਤੋਂ ਲੈਣੇ ਆਪਦੇ ਜਾ ਰਹੇ ਸੀ ਹਾਂ ਜੀ ਹਾਂ ਜੀ ਪਾਜੀ ਹੁਣ ਅਸੀਂ ਡੇਹੜਾ ਬਾਬਾ ਬਣਾਣੇ ਚੱਲੇ ਆ ਪਹਿਲਾਂ ਆਪਣੀ ਪ੍ਰੀਤ ਜੀ ਡੀਲਰਸ਼ਿਪ ਆ ਇੱਥੇ ਅਸੀਂ ਧਾਰੀ ਅਤਾਰੀ ਵਾਲਾ ਅਸੀਂ ਇੱਥੇ ਪਹਿਲਾਂ ਅਨਾਉਂਸ ਕਰਕੇ ਠੀਕ ਆ ਤੇ ਸਾਰਿਆਂ ਤੱਕ ਮੈਸੇਜ ਪਹੁੰਚੇ ਸਾਰੇ ਜਿਮੀਦਾਰਾਂ ਤੱਕ ਸ ਠੀਕ ਕੀਤਾ ਜਾਊਗਾ ਤੇ ਅਸੀਂ ਪੰਜਾਬ ਦੇ ਨਾਲ ਆ ਠੀਕ ਆ ਬਾਬਾ ਚੜ੍ਹਦੀ ਕਲਾ ਕਰੂਗਾ ਕੋਈ ਨਹੀਂ ਵਕਤ ਬੰਦੇ ਤੇ ਹੀ ਆਉਂਦਾ ਠੀਕ ਆ ਤੇ ਇਹਨੂੰ ਨਜਿੱਠਾਂਗੇ ਸਾਰੇ ਤਗੜੇ ਹੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ